ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜੀ ਪ੍ਰਿੰਸ ਕੁਮਾਰ ਜੀ।
ਕਿੱਥੋਂ ਰਹਿਣ ਵਾਲੇ ਹੋ?
ਬਟਾਲਾ ਰੋਡ, ਬਾਂਕੇ ਬਿਹਾਰੀ ਗਲੀ ਦਾ ਜੀ।
ਕੀ ਮਾਮਲਾ?
ਮਸਲੇ ਹੋਏ ਜੀ ਮੇਰਾ ਜੀ ਵੀਹ ਬਾਈ ਸਾਲ, ਬਾਈ ਤੇਈ ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਤੇ ਚੰਗੀ ਜ਼ਿੰਦਗੀ ਗੁਜ਼ਾਰ ਰਿਹਾ ਸੀਗਾ ਮੈਂ। ਹਾਂਜੀ, ਫਿਰ ਦਸ ਬਾਰਾਂ ਸਾਲਾਂ ਤੋਂ ਮੇਰੇ ਇੱਕ ਜਿਹੜੀ ਪਤਨੀ ਹੈ, ਉਹ ਮਾੜੇ ਕੰਮਾਂ ਦੇ ਵਿੱਚ ਪੈ ਗਈ ਜੀ। ਵੈਸੇ ਤਾਂ ਸ਼ੁਰੂ ਤੋਂ ਮੈਨੂੰ ਤਾਨੇ ਮਾਰਦੀ ਹੁੰਦੀ ਸੀਗੀ, ਪਰ ਹੁਣ ਦਸ ਬਾਰਾਂ ਸਾਲਾਂ ਤੋਂ ਮਤਲਬ ਮਾੜੇ ਕੰਮਾਂ 'ਚ ਪੈ ਗਈ ਉਹ। ਉਹਦੇ ਬਾਹਰ ਚੱਕਰ ਹੈਗੇ ਨੇ ਬਾਹਰ ਦੂਜੇ ਮੁੰ- ਬੰਦਿਆਂ ਨਾਲ।
ਕਿੰਨਾ ਚਿਰ ਪੁਰਾਣੇ ਅਫੇਅਰ ਚੱਲ ਰਿਹਾ ਉਹਦਾ?
ਉਹ ਜੀ ਬਾਰਾਂ ਤੇਰਾਂ ਸਾਲ ਹੀ ਹੋ ਗਏ ਨੇ ਜੀ ਉਹਨੂੰ ਜੀ। ਹਾਂਜੀ।
ਤੁਹਾਨੂੰ ਕਿਵੇਂ ਪਤਾ ਚੱਲਿਆ?
ਮੈਂ ਜੀ ਇੱਕ ਸਾਲ, ਮਤਲਬ ਕਿ ਪਤਾ ਤਾਂ ਮੈਨੂੰ ਸ਼ੁਰੂ ਤੋਂ ਹੈਗਾ ਸੀਗਾ, ਪਰ ਮੇਰੇ ਕੋਲ ਪ੍ਰੂਫ ਨਹੀਂ ਸੀਗਾ। ਉਹ ਇੱਕ ਸਾਲ ਪਹਿਲਾਂ ਮੈਂ ਉਹਦਾ ਮੋਬਾਈਲ ਚੈੱਕ ਕੀਤਾ, ਉਹਦੇ ਵਿੱਚ ਮੈਨੂੰ ਉਹਦੀਆਂ ਫੋਟੋਆਂ ਮਿਲੀਆਂ ਜੀ। ਹਾਂਜੀ, ਨਹੀਂ ਜੀ, ਅਰੇਂਜ ਮੈਰਿਜ ਹੋਈ ਹੈ ਜੀ ਮੇਰੀ ਜੀ।
ਲਵ ਮੈਰਿਜ ਹੋਈ ਹੈ ਅਰੇਂਜ? ਹੂੰ।
ਹਾਂਜੀ ਜੀ।
ਕੀ ਲੋੜ ਪਈ ਉਹ ਕਿਉਂ ਇਸ ਤਰ੍ਹਾਂ ਦੇ ਅਫੇਅਰ ਚਲਾਉਣ ਦੀ ਲੋੜ ਪੈ ਗਈ ਤੁਹਾਡੇ ਨੂੰ? ਤੁਸੀਂ ਮਾਰਦੇ ਮੁਰਦੇ ਹੀ ਉਹਨੂੰ ਜਾਂ
ਪਤਾ ਨਹੀਂ ਜੀ, ਸਮ ਨਾ ਜੀ, ਨਾ ਜੀ, ਨਾ ਜੀ, ਨਾ ਜੀ, ਉਹਨੂੰ ਬਸ ਭੈੜੀਆਂ ਆਦਤਾਂ ਪੈ ਗਈਆਂ ਜੀ, ਬਸ ਜੀ ਭੈੜੇ ਕੰਮਾਂ ਵਾਲੇ ਪਾਸੇ ਤੁਰ ਪਈ ਜੀ ਉਹ ਜੀ।
ਕਿੰਨੇ ਬੱਚੇ ਆ?
ਉਹਨਾਂ ਹਾਂ, ਬੱਚਿਆਂ ਨੇ ਬੱਚਿਆਂ ਨੇ ਮੈਨੂੰ, ਮੇਰੀਆਂ ਬੇਟੀਆਂ ਨੇ ਮੈਨੂੰ ਉਸ ਉਸ ਆਪਣੇ ਰ- ਰਾਹ ਪਾ ਲਿਆ ਜੀ। ਦੋ ਮੇਰੀਆਂ ਬੇਟੀਆਂ ਨੇ। ਹਾਂਜੀ, ਇੱਕ ਇੱਕੀਆਂ ਸਾਲਾਂ ਦੀ ਏ, ਇੱਕ ਸੋਲਾਂ ਸਾਲਾਂ ਦੀ ਏ ਜੀ ਬੇਟੀ ਜੀ। ਹਾਂਜੀ ਜੀ, ਬੱਚੇ ਜੀ ਉਹਦੇ ਕੋਲ ਹੀ ਹੈ, ਕੁੜੀਆਂ ਉਹਦੇ ਕੋਲ ਹੀ ਹੈਗੀਆਂ ਜੀ। ਜੀ ਮੈਨੂੰ ਸਗੋਂ ਕੁੜੀਆਂ ਨੂੰ ਮੈਂ ਕਹਿਣਾ ਵਾਂ ਕਿ ਹਾਂ ਵੀ ਉਹਨੂੰ ਛ- ਛੱਡ ਆ ਜਾਓ ਜੀ, ਮੇਰੇ ਕੋਲ ਆਇਓ ਤੁਸੀਂ, ਉਹ ਨਹੀਂ ਆਉਂਦੀਆਂ ਹੈਗੀਆਂ ਜੀ। ਉਹ ਨਹੀਂ ਆਉਂਦੀਆਂ, ਉਹ ਆਪਣੀ ਮਾਂ ਦਾ ਸਾਥ ਨਹੀਂ ਛੱਡਦੀਆਂ ਹੈਗੀਆਂ ਜੀ।
ਤੁਹਾਨੂੰ ਕੀ ਆਪਦਾ ਤੁਹਾਡੇ ਬੱਚਿਆਂ ਤੇ ਮਾੜਾ ਅਸਰ ਪਵੇਗਾ?
ਹਾਂਜੀ ਹਾਂਜੀ ਜੀ, ਪਏ- ਪਏਗਾ ਜੀ, ਪਏਗਾ ਜੀ, ਬਿਲਕੁਲ ਪਏਗਾ ਜੀ। ਹਾਂਜੀ।
ਤੇ ਥਾਣੇ ਆਏ ਹੋ?
ਨਾ ਜੀ ਜੀ ਮੈਂ ਹੁਣ ਥਾਣੇ ਮੈਂ ਦੀ ਕਿੰਨੇ ਚੱਕਰ ਮਾਰ ਗਿਆ ਜੀ ਥਾਣੇ ਜੀ। ਤੇਈ ਤਰੀਕ ਦੀ, ਤੇਈ ਗਿਆਰਾਂ ਦੀ ਮੇਰੇ ਪਹਿਲਾਂ ਸੱਟ ਲੱਗੀ ਸੀਗੀ, ਤੀਹ ਗਿਆਰਾਂ ਨੂੰ ਮੁੜ ਕੇ ਮੇਰੇ ਫਿਰ ਘਰ ਹਮਲਾ ਹੋਇਆ ਜੀ। ਹਾਂਜੀ, ਉਹਦੇ ਆਸ਼ਿਕ ਨੇ ਤੇ ਨਾਲ ਆਪ, ਨਾਲ ਮੇਰੀ ਸੱਸ, ਨਾਲ ਮੇਰੀ ਸਾਲੀ ਨੇ ਆ ਕੇ ਤੇ ਹਮਲਾ ਕਰਵਾਇਆ। ਅੱਠ ਸੱਤ ਅੱਠ ਦਸ ਅੱਠ ਬੰ- ਅਣਪਛਾਤੇ ਬੰਦੇ ਲਿਆ ਕੇ, ਹਾਂਜੀ, ਘਰ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੀ, ਤੋੜ ਭੰਨ ਕੀਤਾ। ਮੈਂ ਚਾਹੁੰਦਾ ਜੀ।
ਜਿਹੜੇ ਆਰੋਪ ਲਾ ਜਿਹੜੇ ਆਰੋਪ ਲਾ ਰਹੇ ਹੋ ਤੁਸੀਂ ਆਪਣੇ,
ਹਾਂਜੀ ਜੀ, ਮੇਰੇ ਕੋਲ ਪ੍ਰੂਫ ਹੈਗੇ ਨੇ ਜੀ ਸਾਰੇ ਜੀ ਉਹਨਾਂ ਦੇ ਜੀ।
ਕਿਹੜੇ ਕਿਹੜੇ ਝੂਠ?
ਸੀਸੀਟੀਵੀ ਪ੍ਰੂਫ, ਸੀਸੀਟੀਵੀ ਪ੍ਰੂਫ ਹੈਗਾ ਜੀ ਮੇਰੇ ਕੋਲ, ਫੋਟੋਆਂ ਹੈਗੀਆਂ ਨੇ ਜੀ। ਹਾਂਜੀ, ਸਾਰੀਆਂ ਜੀ। ਹਾਂਜੀ, ਮੈਂ ਜੀ ਇਹੋ ਚਾਹੁੰਦਾ ਜੀ ਕਿ ਮੇਰਾ ਇਨਸਾਫ ਦਿਵਾਇਆ ਜਾਵੇ, ਉਹਨੂੰ ਪੁਲਿਸ ਮੇਰਾ ਪਰਚਾ ਦਰਜ ਕਰ ਕੀਤਾ ਜਾਵੇ ਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਜੀ ਮੇਰਾ ਜੀ। ਹਾਂਜੀ, ਮੈਂ ਉਹਨਾਂ ਨੂੰ ਅੱਠ ਤਰੀਕ ਦਾ ਬਿਆਨ ਲਿਖ ਕੇ ਦੇ ਦਿੱਤਾ ਦਾ, ਟਾਈਪ ਕਰਾ ਕੇ ਦੇ ਦਿੱਤਾ ਦਾ।
ਅ, ਨੌਜਵਾਨ ਇੱਥੇ ਪਹੁੰਚਿਆ।
ਉਹ ਬਸ ਇਹਨਾਂ ਦਾ ਪਰਚਾ ਲੱਗੇ ਦੇਣ, ਬਿਆਨ ਇਹਨਾਂ ਦੇ ਆ ਗਏ ਨੇ।
ਕੀ ਨਾਮ ਹੈ ਇਹਦਾ ਜੀ ਮੁੰਡੇ?
ਪ੍ਰਿੰਸ ਕੁਮਾਰ।
ਅੱਛਾ, ਕੀ ਇਲਜ਼ਾਮ ਲਾਏ ਨੇ ਇਹਨਾਂ ਨੇ?
ਤੇ ਪਰ ਇਲਜ਼ਾਮ ਇਹੋ, ਉਹ ਘਰ ਘੁਰ ਆਣ ਕੇ ਤੇ ਕਿਤੇ ਗਲ ਗੁਲ ਪਿਆ ਘਰ ਗਲੀ ਦੇ ਵਿੱਚ, ਇਹਦੇ ਗਲ ਗੁਲ ਪਿਆ ਆ।
ਕੌਣ?
ਉਹ ਸੰਜੀਵ ਭਾਟੀਆ। ਸੱਤ ਇਕਵੰਜਾ ਉਹਦੀ ਆਲਰੇਡੀ ਪਹਿਲਾਂ ਅਸੀਂ ਕਰਤੀ ਆ ਤੇ ਹੁਣ ਪਰਚਾ ਵੀ ਦੇ ਦੇਣ ਲੱਗੇ ਆ।
ਜੀ। ਹੂੰ ਹੂੰ। ਇਹ ਮਾਰਕੁੱਟ ਦਾ ਪਰਚਾ ਕਰਨ ਲੱਗੇ ਸਰ, ਜਿਹੜੇ ਘਰ ਆ ਕੇ ਪਏ ਨੇ?
ਹਾਂਜੀ ਹਾਂਜੀ, ਮਾਰ
ਸੱਤ ਇਕਵੰਜਾ ਸਰ, ਅ, ਪਹਿਲੀ ਪਹਿ- ਪਹਿਲੇ ਜਿਹੜੀ ਮਾਰਕੁੱਟ ਹੋਈ ਉਹਦੀ ਕੀਤੀ ਜਾਂ ਅਗਲੇ ਦੀ ਮਾਰਕੁੱਟ?
ਦੋਨਾਂ ਦੀ ਇਹ, ਇਹ, ਪਹਿਲੇ ਦੀ ਕੀਤੀ ਸੱਤ ਇਕਵੰਜਾ, ਹੁਣ ਫਿਰ ਇਹਦੀ ਇਹ, ਜਿਹੜਾ ਜਿਹੜੀਆਂ ਧਾਰਾਵਾਂ ਬਣਦੀਆਂ ਉਹਦਾ ਧਾਰਾਵਾਂ ਦਾ ਪਰਚਾ ਦੇ ਦੇਣ ਲੱਗੇ।
ਜਿਹੜੀ ਅ, ਜਿਹੜੀ ਧਾਰਾਵਾਂ ਬਣਦੀ ਆ।
ਹਾਂ, ਜਿਹੜੀਆਂ ਧਾਰਾਵਾਂ ਬਣ
ਅੱਛਾ, ਹੋਰ ਵੀ ਇਹਨਾਂ ਨੇ ਕੋਈ ਕੰਪਲੇਂਟ ਲਿਖਾਈ ਹੈ ਨਜਾਇਜ਼ ਸੰਬੰਧਾਂ ਦੀ ਵੀ ਜਾਂ ਆਪਣੀ ਪਤਨੀ ਦੇ?
ਉਹ ਤੇ ਮੈਟਰ ਇਹਨਾਂ ਦਾ ਕੋਰਟ 'ਚ ਚੱਲਦਾ, ਉਹ ਸਾਡੇ ਨਾਲ ਤੇ ਨਜਾਇਜ਼ ਸੰਬੰਧਾਂ ਨਾਲ ਸਾਡੇ ਨਾਲ ਕੋਈ ਲਿੰਕ ਥੋੜਾ ਬਣਦਾ। ਸਾਡੀ ਤੇ ਜਿਹੜੀ ਜੋ ਮੈਟਰ ਆਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਿੰਦੇ ਹਾਂ।
ਓਕੇ।
ਹੁਣ ਕੀ ਪੁਲਿਸ ਵੱਲੋਂ ਹੋ ਰਹੀ ਕਾਰਵਾਈ?
ਬਸ ਪਰਚਾ ਦੇ ਦੇਣ ਲੱਗੇ, ਸ਼ਾਮ ਨੂੰ ਇਹਨਾਂ ਨੂੰ ਐਫ ਆਈ ਆਰ ਦੇ ਦੇਣੀ ਆਪਾਂ।
ਠੀਕ ਹੈ।
ਹਾਂਜੀ।